ਸ਼ਲੋਕ ਸੇਖ ਫਰੀਦ ਕੇ ਇੱਕ ਓੰਕਾਰ ਸਤਗੁਰ ਪ੍ਰਸਾਦ ਜਿੱਤ ਦਿਹਾੜੈ ਧਨਵਰੀ ਸਾਹੇ ਲਏ ਲਖਾਈ ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਈ ਜਿੰਦ ਨਮਾਣੀ ਕੱਢੀਐ ਹੱਡਾਂ ਕੋ ਕੜਕਾਈ ਸਾਹੇ ਲਖੇ ਨਾ ਚਲਨੀ ਜਿੰਦੂ ਕੋ ਸਮਝਾਏ ਜਿੰਦ ਵਹੁਟੀ ਮਰਨ ਵਾਰ ਲੈ ਜਾਸੀ ਪਰਣਾਏ ਆਪਣਾ ਧੀ ਜੋਲ ਕੈ ਕੈ ਗਲ ਲੱਗਿਆ ਧਾਇ ਵਾਲੋ ਨਿੱਕੀ ਪੁਰਸਲਾਤ ਕੰਨੀ ਨਾ ਸੁਣੀ ਆਏ ਫਰੀਦਾ ਕਿڑی ਪਵੰਦੇਈ ਖੜਾ ਨਾ ਆਪ ਮਹਾਈ ਫਰੀਦਾ ਦਰਦਰ ਵੇਸੀ ਗਾਖੜੀ ਚੱਲਾ ਦੁਨੀਆਂ ਭੱਤ ਬੰਨ ਉਠਾਈ ਪੋਟਲੀ ਕਿੱਥੇ ਮੰញਾਂ ਘੱਤ ਕਿਜਨਾ ਬੁੱਝੈ ਕਿਜਨਾ ਸੁਝੈ ਦੁਨੀਆਂ ਗੁਜੀ ਪਾਹੀ ਸਾਈ ਮੇਰੇ ਚੰਗਾ ਕੀਤਾ ਨਹੀਂ ਤਾਂ ਹਮ ਭੀ ਦੱਜਾਂ ਆਹੀ ਫਰੀਦਾ ਜੀ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ ਜੇ ਜਾਣਾ ਸੋ ਨੰਡੜਾ ਤਾਂ ਥੋੜਾ ਮਾਨ ਕਰੀ ਜੇ ਜਾਣਾ ਲਰ ਸਿੱਜਣਾ ਪੀੜੀ ਪਾਈ ਗੰਡ ਤੈ ਜੀਵੜ ਮੈਂ ਨਾਹੀ ਕੋ ਸਭ ਜਗ ਡਿਠਾ ਹੰਡ ਤਰੀਦਾ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾਲੇਖ ਆਪਣੜੇ ਗਿਰਵਾਨ ਮਹਿ ਸਿਰ ਨੀਵਾ ਕਰ ਦੀਖਾ ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁਮ ਆਪਨੜੇ ਘਰ ਜਾਈਐ ਪੈਰ ਤਿਨਾ ਦੇ ਚੁੰਮ ਫਰੀਦਾ ਜਾਂ ਤਉ ਖੱਟਣ ਵੇਲ ਤਾਂ ਤੂੰ ਰਤਾ ਦੁਨੀ ਸਿਉ ਮਰਗ ਸੋ ਆਈ ਨੀ ਜਾਂ ਪਰਿਆਤਾ ਲੱਦਿਆ ਦੇਖ ਫਰੀਦਾ ਜੋਤੀਆ ਦਾੜੀ ਹੋਈ ਪੂਰ ਅੱਗੋਂ ਨੇੜਾ ਆਇਆ ਪਿੱਛਾ ਰਹਿ ਆ ਦੂਰ ਦੇਖ ਫਰੀਦਾ ਜੇ ਥੀਆ ਸੱਕਰ ਹੋਈ ਵੇਸ ਸਾਈ ਬਾਜੂ ਆਪਣੇ ਵੇਦਨ ਕਹੀਏ ਕਿਸ ਫਰੀਦਾ ਅੱਖੀਂ ਦੇਖ ਫਤੀਨੀਆ ਸੁਣ ਸੁਣ ਰੀਨੇ ਕੰਨ ਸਾਖ ਪਕੰਦੀ ਆਈਆ ਹੋਰ ਕਰੇਂ ਦੀਵੰਨ ਫਰੀਦਾ ਕਾਲੀ ਜਿੰਨੀ ਨਾ ਰਾਵਿਆ ਧੌਲੀਂ ਰਾਵੇ ਕੋਈ ਕਰ ਸਾਈ ਸਿਓ ਪਰਹੜੀ ਰੰਗਨ ਵੇਲਾ ਹੋਵੇ ਮਹੱਲਾ ਤੀਜਾ ਫਰੀਦਾ ਕਾਲੀ ਧੌਣੀ ਸਾਹਿਬ ਸਦਾ ਹੈ ਜੇ ਕੋ ਚਿਤ ਕਰੇ ਆਪਣਾ ਲਾਇਆ ਪਿਰਮ ਨਾਂ ਲੱਗਈ ਜੇ ਲੋਚੈ ਸਭ ਕੋ ਹੋਵੇ ਕਿਉ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈਂ ਦੀ ਫਰੀਦਾ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ ਕੱਜਲ ਰੇਖ ਨਾ ਸਹੰਦਿਆ ਸੇ ਪੰਖੀ ਸੁਏ ਬਹਿਟ ਫਰੀਦਾ ਕੋ ਕਹਿੰਦਿਆਂ ਚਾਹ ਗਿੰਦਿਆਂ ਮੱਤੀ ਦੇਂਦਿਆਂ ਨਿਤ ਜੋ ਸ਼ੈਤਾਨ ਵੰਜਾਇਆ ਸੇ ਕਿਤ ਫਿਰਹਿ ਚੇਤਾ ਫਰੀਦਾthio ਪਵਾਹੀ ਦੱਬ ਜੀ ਸਾਈ ਲੋੜ ਹੈ ਸਭ ਇੱਕ ਸਿੱਜ ਹੈ ਬਿਆਲ ਤਾੜੀਐ ਤਾਂ ਸਾਈ ਦੈ ਦਰਵਾੜੀਐ ਫਰੀਦਾ ਖਾਕ ਨਾ ਨਿੰਦੀਐ ਖਾਕੂ ਜੇੜਨਾ ਕੋਈ ਜੀਵਦਿਆਂ ਪੈਰਾਂ ਤਲੈ ਮੋਇਆਂ ਉੱਪਰ ਹੋਏ ਫਰੀਦਾ ਜਾਂ ਲੱਭ ਤਾ ਨਿਹੋਕਿਆ ਲੱਭ ਤਾ ਕੂੜਾ ਨੀਹ ਕਿਚਰ ਛੱਤ ਲੰਘਾਈ ਐ ਛੱਪਰ ਟੁੱਟੇ ਮੇਹ ਫਰੀਦਾ ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ ਵਸੀ ਰਬ ਹਾਲੀ ਐ ਜੰਗਲ ਕਿਆ ਟੁੰਢੇ ਫਰੀਦਾ ਇਨੀ ਨਿੱਕੀ ਜੰਗੀ ਐ ਫਲ ਡੂੰਗਰ ਪਵਿਉ ਹਮ ਅਜ ਫਰੀਦਾ ਕੂਜੜਾ ਸਹਿ ਕੋ ਹਾਂਥਿਉ ਹਮ ਫਰੀਦਾ ਰਾਤੀ ਵੱਡੀਆਂ ਤੁਖ ਤੁਖ ਉੱਠਣ ਪਾਸ ਤਿਗ ਤਿਨਾ ਦਾ ਜੀਵਿਆ ਜਿਨ੍ਹਾਂ ਵਡਾਣੀ ਆਸ ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜੀਆਂ ਜਲੇ ਮਜੀਠ ਜਿਉ ਉੱਪਰ ਅੰਗਾਨਾ ਫਰੀਦਾ ਲੋੜੈ ਦਾਖ ਬਜੌਰੀਆਂ ਕਿ ਕਰ ਬੀਜੈ ਜੱਟ ਹੰਡਾ ਉਹਨਕ ਤਾਇੰਦਾ ਪੈਂਦਾ ਲੋੜੇ ਪੱਟ ਫਰੀਦਾ ਗਲਿਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ ਚੱਲਾਂ ਤਾਂ ਭਿੱਜੈ ਕੰਬਲੀ ਰਹਾ ਤਾਂ ਟੁੱਟੈ ਨੇਹ ਭਿਜੋ ਸਜੋ ਕੰਬਲੀ ਅੱਲਾਹ ਵਰਸੋ ਮਿਹ ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ ਫਰੀਦਾ ਮੈਂ ਭਲਾਵਾ ਪੱਗ ਦਾ ਮਤ ਮੈਲੀ ਹੋਈ ਜਾਏ ਗਹਿਲਾ ਰੂਹ ਨਾ ਜਾਣਈ ਸਿਰ ਭੀ ਮਿੱਟੀ ਖਾਏ ਫਰੀਦਾ ਸੱਕਰ ਖੰਡ ਨਵਾਤ ਗੁੜ ਮਾਂ ਕਿਉ ਮਾਂਜਾ ਦੁੱਧ ਸੱਬੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਦ ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਜਿੰਨਾ ਖਾਦੀ ਚੋਪੜੀ ਘਣੇ ਸਹਿਨਗੀ ਦੁੱਖ ਰੁੱਖੀ ਸੁਖੀ ਖਾਇਕਾ ਠੰਡਾ ਪਾਣੀ ਪੀਓ ਫਰੀਦਾ ਦੇਖ ਪਰਾਇ ਚੋਪੜੀ ਨਾ ਤਰਸਾਈ ਜੀਓ ਅਜ ਨਾ ਸੁੱਤੀ ਕੰਤ ਸਿਓ ਅੰਗ ਮੁੜੇ ਮੁੜ ਜਾਏ ਜਾਏ ਪੁੱਛੋ ਡੋਹਾਗਣੀ ਤਮ ਕਿਉ ਰੈਣ ਵਿਹਾਈ ਸਹਰੈ ਢੁਈ ਨਾ ਲਹ ਪੀਯੈ ਨਾਹੀ ਥਾਂ ਫਿਰ ਵਾਤੜੀ ਨਾ ਪੁੱਛੈ ਧੰਨ ਸੁਹਾਗਣ ਨਾ ਸਹਰੈ ਪੀਯੈ ਕੰਤ ਕੀ ਕੰਤ ਅਗਮ ਅਥਾ ਨਾਨਕ ਸੁ ਸੁਹਾਗਣੀ ਜੋ ਭਾਵੈ ਬੇ ਪਰਵਾਹ ਨਾਤੀ ਧੋਤੀ ਸੰਭਹੀ ਸੁੱਤੀ ਆਏ ਨ ਚਿੰਦ ਫਰੀਦਾ ਰਹੀ ਸੋ ਬੇੜੀ ਹਿੰਗ ਦੀ ਗਈ ਕਥੂਰੀ ਗੰਧ ਜੋ ਬਣ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨਾ ਜਾਏ ਫਰੀਦਾ ਕੀਤੀ ਜੋ ਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ ਫਰੀਦਾ ਚਿੰਤ ਖਟੋਲਾ ਵਾਣ ਦੁੱਖ ਬਿਰਹਿ ਵਿਛਾਵਣ ਲੀਫ ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੀ ਵੇਖ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰੋ ਨਾ ਉਪਜੈ ਸੋ ਤਨ ਜਾਣ ਮਸਾਨ ਫਰੀਦਾ ਇਹ ਵਿਸ ਗੰਦਲਾਂ ਧਰਿਆ ਖੰਡ ਲਿਵਾੜ ਇੱਕ ਰਾਹੇਂਦੇ ਰਹਿ ਗਏ ਇਕ ਰਾਧੀ ਗਏ ਉਜਾੜ ਫਰੀਦਾ ਚਾਰ ਗਵਾਇਆ ਹੰਡਕੇ ਚਾਰ ਗਵਾਇਆ ਸੰਮ ਲੇਖਾ ਰੱਬ ਮਗੇਸੀਆ ਤੂੰ ਆਹੂ ਕੇ ਰਹੇ ਕੰਮ ਫਰੀਦਾ ਦਰ ਦਰਵਾਜੇ ਜਾਇ ਕਾ ਚੋਂ ਦਿੱਠੋ ਕੜੀ ਹਾਲ ਇਹੋ ਨਦੋਸ਼ਾਂ ਮਾਰੀਐ ਹਮ ਦੋਸ਼ਾਂ ਦਾ ਕੀ ਹਾਲ ਕੜੀਏ ਕੜੀਏ ਮਾਰੀਐ ਪਹਿਰੀ ਲਹਿ ਸਜਾਈ ਸੋਹੇੜਾ ਕੜਿਆਲ ਜਿਉ ਦੁਖੀ ਰਾਣ ਵਿਹਾਈ ਬੁੱਢਾ ਹੋ ਆ ਸੇਖ ਫਰੀਦ ਕੰਬਣ ਲੱਗੀ ਦੇਹ ਜੇ ਸੋ ਵਰਿਆ ਜੀਵਣਾ ਪੀ ਤਨ ਹੋਸੀ ਖੇਹ ਫਰੀਦਾ ਬਾਰ ਪਰਾਇ ਬੈ ਸੁਣਾ ਸਾਈ ਮੁਝੈ ਨਾ ਦੇ ਜੇ ਤੂੰ ਐ ਮੈਂ ਰਖਸੀ ਦੀ ਉਹ ਸਰੀਰੋਂ ਲੈ ਕੰਦ ਕੋਹਾੜਾ ਸਿਰ ਘੜਾ ਵਣ ਕੈ ਸਰ ਲੋਹਾਰ ਫਰੀਦਾ ਹਉ ਲੋੜੀ ਸੋ ਆਪਣਾ ਤੂੰ ਲੋੜਹਿ ਅੰਗਿਆਰ ਫਰੀਦਾ ਇੱਕ ਨਾ ਆਟਾ ਅਗਲਾ ਇੱਕ ਨਾ ਨਾਹੀ ਲੋਣ ਅੱਗੇ ਗਏ ਸੰਝਾਪ ਸਨ ਚੋਟਾਂ ਖਾਸੀ ਕੌਣ ਪਾਸ ਦਮਾ ਮੇ ਸੱਤ ਸਿਰ ਪੇਰੀ ਸੱਡੋ ਰੱਡ ਜਾਏ ਸੁੱਤੇ ਜੀ ਰਾਣ ਮਹਿ ਥੀਏ ਅਤੀਮਾ ਗੱਡ ਫਰੀਦਾ ਕੋਠੇ ਮੰਡਪ ਮਾਰੀਆਂ ਉਸਾਰੇ ਦੇ ਭੀ ਗਏ ਕੂੜਾ ਸੌਦਾ ਕਰ ਗਏ ਘੋਰੀ ਆਏ ਪਏ ਫਰੀਦਾ ਖਿੰਤਣ ਮੇਖ ਅਗਲੀਆਂ ਜਿੰਦ ਨਾ ਕਾਈ ਮੇਖ ਵਾਰੀ ਆਪੋ ਆਪਣੀ ਚੱਲੇ ਮਸਾਇਕ ਸਿੱਖ